ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina Da Boutique ਤੇ ਤੇ ਨਵੀਂ ਕਲੈਕਸ਼ਨ ਦੇ ਵਿੱਚ। ਕਾਫੀ ਟਾਈਮ ਪਹਿਲਾਂ ਆਪਾਂ ਨੇ ਇਹਨਾਂ ਸੂਟਾਂ ਦੀਆਂ ਵੀਡੀਓ ਕਾਫੀ ਅਪਲੋਡ ਕੀਤੀਆਂ ਸੀ ਤੇ ਕਾਫੀ ਜ਼ਿਆਦਾ ਇਹ ਸੂਟ ਸਾਡੇ ਜਿਹੜੇ ਸੀ ਪਸੰਦ ਕੀਤੇ ਜਾ ਰਹੇ ਸੀ, ਤੇ ਹੁਣ ਕੁਝ ਨਵੇਂ ਕਲਰ ਆਏ ਨੇ, ਡਿਜ਼ਾਈਨ ਸੇਮ ਰਹਿਣਗੇ, ਕਲਰ ਨਵੇਂ ਆਏ ਨੇ ਤੇ ਤੁਹਾਨੂੰ ਦਿਖਾਉਂਦੇ ਆ ਜਿਹੜੀ ਅੱਜ ਵਾਲੀ ਕਲੈਕਸ਼ਨ ਹੈ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਅੱਜ ਵਾਲੇ ਸੂਟ ਰਹਿਣਗੇ ਜੀ, ਇਹ ਪ੍ਰਿੰਟਡ ਸੂਟ ਰਹਿਣਗੇ, ਪਲੇਨ ਬਾਟਮ ਰਹੇਗੀ, ਪ੍ਰਿੰਟ ਦੁਪੱਟਾ ਰਹੇਗਾ ਨਾਲ। ਤੇ ਇਹਦੇ ਵਿੱਚ ਤੁਹਾਨੂੰ ਸਾਰਾ ਵੀਡੀਓ ਵਿੱਚ ਦੱਸਿਆ ਜਾਏਗਾ ਵੀ ਕਿਸ ਬ੍ਰਾਂਡ ਦੇ ਸੂਟ ਜਿਹੜੇ ਨੇ ਰਹਿਣਗੇ। ਤੇ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਬ੍ਰਾਂਡ ਰਹੇਗਾ ਚਿਨਾਰ, ਤੁਸੀਂ ਚੈੱਕ ਕਰ ਸਕਦੇ ਹੋ। ਚਿਨਾਰ ਬ੍ਰਾਂਡ ਦੇ ਸੂਟ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਹਾਂ ਅਸੀਂ। ਜਿਸ ਫੈਬਰਿਕ ਦਾ ਸਾਨੂੰ ਪਤਾ ਹੁੰਦਾ ਕਿ ਇਹ ਫੈਬਰਿਕ ਬਹੁਤ ਵਧੀਆ ਜੀ, ਸਾਨੂੰ ਕੋਈ ਕੰਪਲੇਨ ਨਹੀਂ, ਆਪਾਂ ਉਸੇ ਫੈਬਰਿਕ ਨੂੰ ਹੀ ਪਹਿਲ ਦਿੰਨੇ ਆ ਜੀ। ਔਰ ਤੁਹਾਡੇ ਵਾਸਤੇ ਕੋਸ਼ਿਸ਼ ਕਰਦੇ ਹਾਂ ਕਿ ਸੋਹਣੇ ਸੋਹਣੇ ਸੂਟ ਔਰ ਵਧੀਆ ਵਧੀਆ ਜਿਹੜਾ ਫੈਬਰਿਕ ਉਹ ਲੈ ਕੇ ਆਉਂਦੇ ਰਹੀਏ। ਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੇ ਅਗਰ ਮੈਂ ਫੈਬਰਿਕ ਦੀ ਗੱਲ ਕਰਾਂ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਜਿਨ੍ਹਾਂ ਭੈਣਾਂ ਨੇ ਇਹ ਵਾਲੇ ਸੂਟ ਵੇਅਰ ਕੀਤੇ ਹੋਏ ਨੇ ਉਹਨਾਂ ਨੂੰ ਪਤਾ ਹੈ ਕਿ ਚਿਨਾਰ ਕੀ ਬ੍ਰਾਂਡ ਹੈ, ਹਨਾ। ਤੇ ਜਿਨ੍ਹਾਂ ਨੇ ਨਹੀਂ ਕੀਤੇ, ਜਦੋਂ ਤੁਸੀਂ ਵੇਅਰ ਕਰੋਗੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ। ਬਹੁਤ ਹੀ ਸੌਫਟ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਪਿਆਰਾ ਹੈ ਔਰ ਬਹੁਤ ਹੀ ਜ਼ਿਆਦਾ ਲਾਈਟ weight ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ। ਤੇ ਇਹ ਰਹੇਗੀ ਜੀ ਪਲੇਨ ਕਰੇਪ ਦੀ ਬਾਟਮ ਰਹੇਗੀ ਇਹਦੇ ਨਾਲ, ਔਰ ਜਿਹੜੀ ਸ਼ਰਟ ਰਹੇਗੀ ਜੀ ਉਹ ਆਪਣੀ ਜਾਰਜਟ ਦੇ ਉੱਪਰ ਰਹੇਗੀ ਔਰ ਜਾਰਜਟ ਦਾ ਹੀ ਦੁਪੱਟਾ ਰਹੇਗਾ। ਮੈਂ ਜਦੋਂ ਫੈਬਰਿਕ ਖੋਲ ਰਹੀ ਹਾਂ ਤਾਂ ਮੈਨੂੰ ਇੰਨਾ ਵਧੀਆ ਫੀਲ ਹੋ ਰਿਹਾ, ਤੁਹਾਨੂੰ ਬਹੁਤ ਜ਼ਿਆਦਾ ਸੌਫਟਨੈਸ ਜਿਹੜੀ ਮਹਿਸੂਸ ਹੋ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਦੁਪੱਟਾ ਚੈੱਕ ਕਰੀ ਜਾਓ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ, ਖੁੱਲੇ ਡੁੱਲੇ ਦੁਪੱਟੇ ਨੇ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਦੀਦੀ ਇਹ ਵਾਲੇ ਜਿਹੜੇ ਸੂਟ ਨੇ ਇਹਨਾਂ ਨਾਲ ਜਿਹੜੇ ਦੁਪੱਟੇ ਨੇ ਵੀ ਉਹ ਸਾਨੂੰ ਸਿਰ ਤੇ ਸਾਡੇ ਤੇ ਟਿਕਣੇ ਚਾਹੀਦੇ। ਤੇ ਜਦੋਂ ਆਪਾਂ ਦੁਪੱਟੇ ਨੂੰ ਫੋਰ ਸਾਈਡ ਕੋਈ ਨਾ ਕੋਈ ਲੈਸ਼ਿਸ ਵਗੈਰਾ ਲਗਾਉਂਦੇ ਆ, ਦੁਪੱਟੇ ਨੂੰ ਪ੍ਰੋਪਰ ਜਿਹੜਾ ਰੈਡੀ ਕਰਦੇ ਆ, ਤੇ ਉਹਦੇ ਨਾਲ ਜਿਹੜਾ ਹੁੰਦਾ ਕਿ ਦੁਪੱਟੇ ਨੂੰ ਜਦੋਂ ਲੈਸ਼ ਲੱਗੀ ਹੁੰਦੀ, ਸਾਡਾ ਜਿਹੜਾ ਦੁਪੱਟਾ ਸਿਰ ਦੇ ਉੱਪਰ ਆਰਾਮ ਨਾਲ ਟਿਕਦਾ ਏ। ਤੇ ਵੈਸੇ ਮੈਂ ਫੈਬਰਿਕ ਦੀ ਗੱਲ ਕਰਾਂ ਤੇ ਦੁਪੱਟੇ ਦਾ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਆਰਾਮ ਨਾਲ ਤੁਹਾਡੇ ਸਿਰ ਤੇ ਜਿਹੜਾ ਦੁਪੱਟਾ ਟਿਕੇਗਾ ਜੀ। ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਦੁਪੱਟੇ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਸ ਤਰੀਕੇ ਨਾਲ ਇੱਕ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ ਔਰ ਦੋਨੋਂ ਸਾਈਡ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੇ ਵੱਡੇ ਜਿਹੜੇ ਫਲਾਵਰ ਬਣੇ ਹੋਏ ਨੇ ਔਰ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ ਸੂਟਾਂ ਦੀ। ਤੇ ਜਿਵੇਂ ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜਿਵੇਂ ਪਲੇਨ ਬਾਟਮ ਹੈ, ਬਾਟਮ ਤੇ ਤੁਸੀਂ ਅਲੱਗ ਤੋਂ ਵਰਕ ਵੀ ਕਰਵਾ ਸਕਦੇ ਹੋ ਜੀ। ਵਰਕ ਕਰਵਾਉਣਾ ਤੁਹਾਡੇ ਸੂਟ ਜਿਹੜੀ ਗ੍ਰੇਸ ਹੈ ਹੋਰ ਜ਼ਿਆਦਾ ਬਣ ਜਾਣੀ ਹੈ। ਵਰਕ ਤੁਸੀਂ ਜਿਵੇਂ ਦਾ ਵੀ ਤੁਸੀਂ ਸਾਨੂੰ ਅਗਰ ਕੋਈ ਫੋਟੋ ਭੇਜਣਾ ਚਾਹੁੰਦੇ ਫੋਟੋ ਭੇਜ ਦਿਓ। ਅਗਰ ਤੁਹਾਨੂੰ ਕੋਈ ਸਾਡੇ ਤੇ ਸਾਡਾ ਕੋਈ ਡਿਜ਼ਾਈਨ ਪਸੰਦ ਆ, ਤੁਸੀਂ ਉਹਦੇ 'ਚ ਵੀ ਸਾਨੂੰ ਦੱਸ ਸਕਦੇ ਹੋ। ਅਗਲਾ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਪ੍ਰਿੰਟ ਔਰ ਕਲਰ ਜਿਹੜੇ ਨੇ ਸਭ ਦੇ ਅਲੱਗ-ਅਲੱਗ ਹੋਣਗੇ ਜੀ, ਇਸੇ ਕਰਕੇ ਅਸੀਂ ਤੁਹਾਨੂੰ ਸਾਰੇ ਸੂਟ ਜਿਹੜੇ ਨੇ ਖੋਲ ਕੇ ਦਿਖਾਵਾਂਗੇ।
ਇਹਦਾ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਲਾਈਟ ਜਿਹੀ ਸ਼ੇਡ ਹੈ। ਤੁਸੀਂ ਇਹ ਰਹੇਗੀ ਇਹ ਰਹੇਗੀ ਜੀ ਬਾਟਮ ਇਹਦੇ ਨਾਲ ਔਰ ਇਹ ਰਹੇਗਾ ਜੀ ਦੁਪੱਟਾ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ ਜੀ, ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ। ਔਰ ਅਗਰ ਮੈਂ ਫੈਬਰਿਕ ਦੀ ਗੱਲ ਕਰਾਂ ਤਾਂ ਇਹ ਫੈਬਰਿਕ ਤੁਸੀਂ ਗਰਮੀ ਸਰਦੀ ਈਜ਼ੀਲੀ ਜਿਹੜਾ ਵੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਸੂਟ ਦੇ ਵਿੱਚ ਇਸ ਤਰੀਕੇ ਨਾਲ ਪੱਤੇ ਬਣੇ ਹੋਏ ਨੇ ਔਰ ਇਸੇ ਤਰੀਕੇ ਦਾ ਹੀ ਵਰਕ ਤੁਸੀਂ ਜਿਹੜਾ ਆਪਣੀ ਬਾਟਮ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਏਗਾ, ਉਹਦੇ ਨਾਲ ਤੁਹਾਡੇ ਸੂਟ ਦੀ ਜਿਹੜੀ ਗ੍ਰੇਸ ਹੈ ਹੋਰ ਜ਼ਿਆਦਾ ਵੱਧ ਜਾਣੀ ਹੈ। ਕਲਰ ਚੈੱਕ ਕਰ ਲਓ। ਅਗਰ ਤੁਹਾਨੂੰ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। WhatsApp number screen ਉੱਪਰ ਸ਼ੋ ਹੋ ਰਿਹਾ। ਤੁਹਾਨੂੰ ਕੋਈ ਵੀ ਡਾਊਟ ਹੈ ਜੀ ਕਿਸੇ ਤਰ੍ਹਾਂ ਦੀ, ਕੋਈ ਤੁਸੀਂ ਮੈਸੇਜ ਕਰਨਾ ਚਾਹੁੰਦੇ ਹੋ, ਪਲੀਜ਼ ਸਾਨੂੰ ਵੌਇਸ ਮੈਸੇਜ ਭੇਜ ਸਕਦੇ ਹੋ ਔਰ ਆਪਣਾ ਡਾਊਟ ਜਿਹੜਾ ਉਹ ਕਲੀਅਰ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਕਲਰ ਹੈ ਜੀ ਅਗਲਾ ਵੀ। ਡਿਜ਼ਾਈਨ ਸਭ ਦੇ ਅਲੱਗ-ਅਲੱਗ ਰਹਿਣਗੇ ਜੀ, ਕਲਰ ਅਲੱਗ-ਅਲੱਗ ਰਹਿਣਗੇ। ਕਲਰ ਦੇਖੀ ਚਲੋ ਤੁਸੀਂ, ਜਿੰਨੇ ਕਲਰ ਨੇ ਸਾਰੇ ਅਲੱਗ-ਅਲੱਗ ਨੇ ਜੀ। ਇਹ ਰਹੇਗੀ ਜੀ ਪਲੇਨ ਬਾਟਮ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਤਿੰਨ ਮੀਟਰ ਦੀ ਬਾਟਮ ਰਹੇਗੀ, ਢਾਈ ਮੀਟਰ ਦਾ ਦੁਪੱਟਾ ਰਹੇਗਾ ਔਰ ਢਾਈ ਮੀਟਰ ਦੀ ਹੀ ਸ਼ਰਟ ਰਹੇਗੀ ਤੇ ਚਿਨਾਰ ਬ੍ਰਾਂਡ ਰਹੇਗਾ ਜੀ। ਦੁਪੱਟਾ ਚੈੱਕ ਕਰੀ ਜਾਓ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਡਿਜ਼ਾਈਨਿੰਗ ਤੁਸੀਂ ਦੇਖੀ ਚਲੋ, ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਦੁਪੱਟਿਆਂ ਦੀ ਡਿਜ਼ਾਈਨਿੰਗ ਵੀ ਅਲੱਗ-ਅਲੱਗ ਹੈ ਔਰ ਅਗਰ ਸ਼ਰਟ ਦੀ ਗੱਲ ਕਰਾਂ ਤਾਂ ਸ਼ਰਟ ਦੀ ਵੀ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਹੈ। ਤੇ ਇਹ ਸਾਰੇ ਸੂਟਾਂ ਦੇ ਉੱਪਰ ਹਾਈਲਾਈਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਸਾਰੇ ਦੇ ਉੱਪਰ ਆਰੀ ਦਾ ਜਿਹੜਾ ਵਰਕ ਹੋਇਆ ਹੋਇਆ, ਉਹਦੇ ਨਾਲ ਜਿਹੜੀ ਸ਼ਰਟ ਦੀ ਗ੍ਰੇਸ ਹੈ ਹੋਰ ਜ਼ਿਆਦਾ ਨਿਕਲ ਕੇ ਆਉਂਦੀ ਹੈ ਜੀ। ਲੋ ਜੀ, ਅਗਲਾ ਕਲਰ ਦੇਖੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਬਹੁਤ ਹੀ ਸੋਹਣੀਆਂ ਸੋਹਣੀਆਂ ਸ਼ੇਡਾਂ ਜਿਹੜੀਆਂ ਆਈਆਂ ਹੋਈਆਂ ਨੇ। ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਅੱਗੇ ਸਮਰ ਸ਼ੁਰੂ ਹੈ ਨਾ, ਤੁਹਾਨੂੰ ਪਤਾ ਹੈ ਵੀ ਜਦੋਂ ਜ਼ਿਆਦਾ ਗਰਮੀ ਹੋ ਜਾਂਦੀ ਤੇ ਫਿਰ ਆਪਣਾ ਵੀ ਦਿਲ ਕਰਦਾ ਕਿ ਕੁਝ ਲਾਈਟ ਜਿਹੇ ਕਲਰ ਹੋਣ, ਸੋਬਰ ਜਿਹੇ ਕਲਰ ਹੋਣ। ਤੇ ਇਸੇ ਤਰੀਕੇ ਤੁਸੀਂ ਦੇਖ ਸਕਦੇ ਹੋ, ਸਾਰੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ, ਲਾਈਟ ਜਿਹੇ ਨੇ, ਸੋਬਰ ਜਿਹੇ ਨੇ। ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਜਿਹੜਾ ਬਹੁਤ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਔਰ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਚਿਨਾਰ ਬ੍ਰਾਂਡ ਰਹੇਗਾ। ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦਾ ਹੀ ਦੁਪੱਟਾ ਰਹੇਗਾ ਔਰ ਤਿੰਨ ਮੀਟਰ ਦੀ ਜਿਹੜੀ ਬਾਟਮ ਰਹੇਗੀ। ਬਾਟਮ ਰਹੇਗੀ ਜੀ ਪਲੇਨ ਕਰੇਪ ਦੀ ਬਾਟਮ ਰਹੇਗੀ। ਬਹੁਤ ਹੀ ਪਿਆਰਾ ਸੌਫਟ ਜਿਹਾ ਫੈਬਰਿਕ ਹੈ ਜੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਆਈ ਜਾ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਤੁਸੀਂ ਕਰ ਸਕਦੇ ਹੋ। ਤੇ ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ ਅਸੀਂ ਇਸ ਜਗ੍ਹਾ ਤੋਂ ਗੱਲ ਕਰਦੇ ਆ, ਕਾਫੀ ਦੂਰ ਆ ਤੁਹਾਡੇ ਤੋਂ, ਵੀ ਤੁਸੀਂ ਸਾਡੇ ਤੱਕ ਜਿਹੜੇ ਸੂਟ ਨੇ ਪਹੁੰਚਦੇ ਕਰ ਦੋਗੇ? ਬਿਲਕੁਲ ਜੀ, ਤੁਸੀਂ ਜਦੋਂ ਕੋਈ ਸੂਟ ਬੁੱਕ ਕਰ ਲਿਆ, ਨਾਲ ਦੀ ਨਾਲ ਤੁਸੀਂ ਸਾਨੂੰ ਆਪਣਾ ਐਡਰੈਸ ਸੈਂਡ ਕਰਨਾ ਤੇ ਤੁਸੀਂ ਜਿੱਥੇ ਵੀ ਬੈਠੇ ਹੋ ਅਸੀਂ ਤੁਹਾਨੂੰ ਹਰੇਕ ਜਗ੍ਹਾ ਤੇ ਸੂਟ ਜਿਹੜੇ ਨੇ ਪਹੁੰਚਦੇ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਇਹ ਵੀ ਡਿਜ਼ਾਈਨ ਵੀ ਬਹੁਤ ਸੋਹਣੇ ਨੇ ਔਰ ਕਲਰ ਵੀ ਬਹੁਤ ਜ਼ਿਆਦਾ ਪਿਆਰੇ ਨੇ। ਸਾਰੀ ਸ਼ਰਟ ਹਾਈਲਾਈਟ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। ਇਹ ਰਹੇਗੀ ਜੀ ਪਲੇਨ ਬਾਟਮ, ਇਹ ਰਹੇਗਾ ਜੀ ਦੁਪੱਟਾ।
ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਜੀ। ਅਗਰ ਤੁਸੀਂ ਸਾਡੇ ਤੋਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਸਟਿਚਿੰਗ ਦੇ ਵਿੱਚ ਤੁਹਾਨੂੰ ਪ੍ਰੋਪਰ ਦੁਪੱਟੇ ਨੂੰ ਫਿਨਿਸ਼ਿੰਗ ਕਰਕੇ ਦਵਾਂਗੇ ਜੀ। ਜਿਸ ਤਰੀਕੇ ਦੀ ਲੈਸ਼ਿਸ ਆਪਾਂ ਸੂਟ ਦੇ ਉੱਪਰ ਲਗਾਵਾਂਗੇ, ਉਸੇ ਤਰੀਕੇ ਦੇ ਲੈਸ਼ਿਸ ਜਿਹੜੀਆਂ ਆਪਾਂ ਦੁਪੱਟੇ ਦੇ ਉੱਪਰ ਲਗਾ ਕੇ ਦੁਪੱਟਾ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਰੈਡੀ ਕਰਕੇ ਦਵਾਂਗੇ ਜੀ। ਅਗਰ ਇਹ ਵਾਲਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਜਿਹੜੇ ਇਹ ਵਾਲੇ ਸੂਟ ਦਿਖਾਏ ਨੇ ਜੀ, ਇਹ ਤੁਹਾਨੂੰ ਦੁਬਾਰਾ ਕਲਰ ਨਹੀਂ ਮਿਲਣੇ ਹੈਗੇ। ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ, ਬਟ ਸੇਮ ਕਲਰ ਅਗਰ ਤੁਸੀਂ ਕਹੋ ਤਾਂ ਸੇਮ ਕਲਰ ਦੇ ਵਿੱਚ ਆਪਣੇ ਕੋਲ ਇੱਕ ਇੱਕ ਪੀਸ ਹੀ ਅਵੇਲੇਬਲ ਹੈ ਜੀ ਆਪਣੇ ਕੋਲ ਇਸ ਟਾਈਮ। ਤੁਹਾਨੂੰ ਜਿਹੜਾ ਵੀ ਪਸੰਦ ਹੈ, ਬਿਲਕੁਲ ਵੀ ਟਾਈਮ ਨਾ ਲਾਇਓ, ਦੇਰੀ ਨਾ ਕਰਿਓ ਤੇ ਤੁਸੀਂ ਆਪਣਾ ਸੂਟ ਜਿਹੜਾ ਹੋਲਡ ਕਰਵਾ ਸਕਦੇ ਹੋ। ਅਗਰ ਤੁਸੀਂ ਹੋਲਡ ਕਰਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਹਾਨੂੰ ਪਹਿਲਾਂ ਹਾਫ ਪੇਮੈਂਟ ਕਰਨੀ ਪਏਗੀ, ਫਿਰ ਤੁਸੀਂ ਜਿਹੜਾ ਸੂਟ ਆਪਣਾ ਹੋਲਡ ਕਰਵਾ ਸਕਦੇ ਹੋ। ਬਿਨਾਂ ਪੇਮੈਂਟ ਤੋਂ ਕਿਸੇ ਦਾ ਸੂਟ ਜਿਹੜਾ ਹੋਲਡ ਨਹੀਂ ਕੀਤਾ ਜਾਏਗਾ। ਇਸ ਚੀਜ਼ ਲਈ ਆਪਾਂ ਤੁਹਾਡੇ ਤੋਂ ਪਹਿਲਾਂ ਹੀ ਸੌਰੀ ਫੀਲ ਕਰਦੇ ਹਾਂ ਜੀ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਤੇ ਹੁਣ ਤੱਕ ਇਹ ਵਾਲੇ ਸੂਟ ਆਪਾਂ ਕਾਫੀ ਸਾਰੇ ਸੇਲ ਕਰ ਚੁੱਕੇ ਹਾਂ। ਹਜੇ ਇੱਕ ਕੋਰੀਅਰ ਆਪਣਾ ਜਾਣਾ, ਉਹਦੇ ਵਿੱਚ ਵੀ ਆਪਾਂ ਨੇ ਇਹਦੇ ਨਾਲ ਦੇ ਕਾਫੀ ਜਿਹੜੇ ਸੂਟ ਨੇ ਸਟਿਚ ਕਰਵਾਏ ਨੇ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਲਾਈਟ ਬਲੈਕ ਜਿਹਾ ਵਿੱਚ ਗਾਜਰੀ ਜਿਹਾ। ਡਿਜ਼ਾਈਨ ਚੈੱਕ ਕਰੋ। ਇਹਦੇ ਉੱਪਰ ਤੁਸੀਂ ਆਪਣੀ ਜਿਵੇਂ ਬਾਟਮ ਦੇ ਉੱਪਰ ਆਪਣੀ ਮਨਪਸੰਦ ਦਾ ਕੋਈ ਵੀ ਵਰਕ ਜਿਹੜਾ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਬਣਨਗੇ ਜੀ ਤੁਹਾਡੇ। ਅਗਰ ਵਰਕ ਹੋ ਜਾਂਦਾ ਬਾਟਮ ਦੇ ਉੱਪਰ ਤਾਂ ਬਹੁਤ ਸੋਹਣੀ ਜਿਹੜੀ ਬਾਟਮ ਦੀ ਗ੍ਰੇਸ ਬਣ ਜਾਂਦੀ ਹੈ। ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ ਹੈ, ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ। ਤੁਸੀਂ ਫਲਾਵਰ ਚੈੱਕ ਕਰ ਸਕਦੇ ਹੋ ਔਰ ਪੂਰੇ ਦੇਖੋ ਦੋਨੋਂ ਸਾਈਡ ਦੁਪੱਟੇ ਦੇ ਚਾਰੋਂ ਸਾਈਡ ਬਹੁਤ ਹੀ ਪਿਆਰੀਆਂ ਜਿਹੜੀਆਂ ਲਾਈਨਾਂ ਬਣੀਆਂ ਹੋਈਆਂ ਨੇ। ਅੱਜ ਕੱਲ ਮਲਟੀ ਲੈਸਿਸ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ। ਆਪਾਂ ਮਲਟੀ ਲੈਸਿਸ ਲਗਾ ਕੇ ਬਹੁਤ ਸੋਹਣੇ ਸੂਟ ਜਿਹੜੇ ਰੈਡੀ ਕਰ ਰਹੇ ਹਾਂ। ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਏ ਹੋਏ ਸੀ ਜਿਹੜੇ ਸੂਟ ਆਪਾਂ ਕਸਟਮਰ ਦੇ ਰੈਡੀ ਕੀਤੇ ਸੀ, ਪੰਦਰਾਂ ਸੋਲਾਂ ਪੀਸ ਦਿਖਾਏ ਸੀ I think ਤੁਹਾਨੂੰ, ਤੇ ਸਭ ਦੇ ਡਿਜ਼ਾਈਨ ਜਿਹੜੇ ਸੀ ਅਲੱਗ-ਅਲੱਗ ਕੀਤੇ ਹੋਏ ਸੀ ਆਪਾਂ ਨੇ। ਕਿਸੇ ਦਾ ਨੈਕ ਅਲੱਗ ਡਿਜ਼ਾਈਨ ਦਾ ਬਣਾਇਆ, ਕਿਸੇ ਦਾ ਬਾਜ਼ੂ ਦੇ ਉੱਪਰ ਕੋਈ ਡਿਜ਼ਾਈਨ ਬਣਾਇਆ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇ ਜੀ ਇਹ ਵਾਲੇ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਬਾਟਮ ਤੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਜਿਹੜਾ ਵਰਕ ਦਾ ਬਾਟਮ ਦਾ ਆਈਡੀਆ ਜੀ ਉਹ ਵੀ ਤੁਹਾਨੂੰ ਦੇ ਦਾਂਗੇ ਵੀ ਕਿਹੜਾ ਵਰਕ ਕਿੰਨੀ ਰੇਂਜ ਦੇ ਵਿੱਚ ਹੋਏਗਾ। ਜਿਵੇਂ ਜਿਵੇਂ ਦਾ ਵਰਕ ਹੋਏਗਾ ਉਹਦੇ ਅਕੋਰਡਿੰਗ ਜਿਹੜੀ ਰੇਂਜ ਹੋਏਗੀ ਵਰਕ ਦੀ। ਜੀ ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ, ਤੁਸੀਂ ਦੇਖ ਸਕਦੇ ਹੋ ਲਵੈਂਡਰ ਸ਼ੇਡ ਹੈ। ਲਵੈਂਡਰ ਸ਼ੇਡ ਹੋ ਗਈ, ਇਹ ਵੀ ਜ਼ਿਆਦਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਅੱਜ ਦੇ ਟਾਈਮ ਦੇ ਵਿੱਚ। ਅਗਰ ਆਪਾਂ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਜਿਹੜਾ ਸੀ ਟ੍ਰੈਂਡਿੰਗ ਦੇ ਵਿੱਚ ਰਿਹਾ ਲਵੈਂਡਰ ਕਲਰ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਹੁਣ ਤੱਕ ਤੁਹਾਨੂੰ ਜਿੰਨੀ ਵੀ ਕਲੈਕਸ਼ਨ ਦਿਖਾਈ ਹੈ ਜੀ, ਕੋਸ਼ਿਸ਼ ਰਹਿੰਦੀ ਕਿ ਵਧੀਆ ਤੋਂ ਵਧੀਆ ਕਲੈਕਸ਼ਨ ਤੁਹਾਡੇ ਤੱਕ ਪਹੁੰਚਾਈਏ, ਹਨਾ। ਲਓ ਜੀ, ਦੁਪੱਟਾ ਚੈੱਕ ਕਰੀ ਜਾਓ। ਦੁਪੱਟਿਆਂ ਦੇ ਡਿਜ਼ਾਈਨ ਸਭ ਦੇ ਅਲੱਗ-ਅਲੱਗ ਹੈ ਜੀ, ਸੂਟ ਦੇ ਵੀ ਡਿਜ਼ਾਈਨ ਸਭ ਦੇ ਅਲੱਗ-ਅਲੱਗ ਹੈ। ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਫਰੈਗਨੈਂਸ ਆਉਂਦੀ ਹੈ ਸੂਟ ਦੇ ਵਿੱਚ। ਜਦੋਂ ਆਪਾਂ ਸੂਟ ਓਪਨ ਕਰਦੇ ਹਾਂ ਜੀ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਔਰ ਪਤਾ ਲੱਗਦਾ ਕਿ ਵਾਕਈ ਕਿਸੇ ਬ੍ਰਾਂਡ ਦਾ ਜਿਹੜਾ ਫੈਬਰਿਕ ਆਪਾਂ ਨੇ ਖੋਲ੍ਹਿਆ ਜੀ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਦੇਖ ਸਕਦੇ ਹੋ ਹਾਈਲਾਈਟ ਕੀਤੀ ਗਈ ਹੈ ਸ਼ਰਟ ਪੂਰੀ, ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਔਰ ਅਗਰ ਮੈਂ ਫੈਬਰਿਕ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ, ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਤੁਸੀਂ ਗਰਮੀ ਦੇ ਵਿੱਚ ਈਜ਼ੀਲੀ ਇਹਨੂੰ ਵੇਅਰ ਕਰ ਸਕਦੇ ਹੋ। ਦੇਖੋ ਲਾਈਨਿੰਗ ਤਾਂ ਅੱਜਕੱਲ ਹਰੇਕ ਸੂਟ ਦੇ ਨੀਚੇ ਲੱਗਦੀ, ਇੱਕ ਕਾਟਨ ਆਪਾਂ ਪਿਓਰ ਕਾਟਨ ਛੱਡ ਕੇ ਜਿਵੇਂ ਆਪਾਂ ਡੇਲੀ ਵੇਅਰ ਵਾਲੇ ਜਿਹੜੇ ਸੂਟ ਬਣਾਉਂਦੇ ਆ ਉਹਨਾਂ ਨੀਚੇ ਆਪਾਂ ਲਾਈਨਿੰਗ ਜਿਹੜੀ ਨਹੀਂ ਲਗਵਾਉਂਦੇ, ਅਦਰਵਾਈਜ਼ ਤਕਰੀਬਨ ਸਾਰੇ ਸੂਟਾਂ ਥੱਲੇ ਲਾਈਨਿੰਗ ਜਿਹੜੀ ਆਪਾਂ ਅੱਜ ਦੇ ਟਾਈਮ ਦੇ ਵਿੱਚ ਲਗਵਾ ਰਹੇ ਹਾਂ ਜੀ।
ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਦੇਖ ਸਕਦੇ ਹੋ। ਬਹੁਤ ਹੀ ਜਿਹੜਾ ਬੇਸ ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਤੁਸੀਂ ਉੱਪਰ ਫਲਾਵਰ ਦੇਖ ਸਕਦੇ ਹੋ, ਬੜੇ ਹੀ ਪਿਆਰੇ ਬਣੇ ਹੋਏ ਨੇ ਜੀ ਫਲਾਵਰ। ਇਸ ਤਰੀਕੇ ਦੀ ਸ਼ਰਟ ਰਹੇਗੀ ਜੀ ਆਪਣੀ, ਪ੍ਰਿੰਟਿੰਗ ਸ਼ਰਟ ਹੈ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ ਜੀ। ਕੋਈ ਜ਼ਰੂਰੀ ਨਹੀਂ ਕਿ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣੀ। ਕਈ ਵਾਰ ਆਪਣੇ ਆਪਾਂ ਜਿੱਥੋਂ ਸਟਿਚਿੰਗ ਕਰਵਾਉਂਦੇ ਆਪਾਂ ਨੂੰ ਉਹੀ ਸਟਿਚਿੰਗ ਜਿਹੜੀ ਸੈੱਟ ਬੈਠਦੀ ਹੈ। ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਬਣਿਆ ਹੋਇਆ, ਬੜਾ ਹੀ ਪਿਆਰਾ ਬਣਿਆ ਹੋਇਆ। ਢਾਈ ਮੀਟਰ ਦਾ ਦੁਪੱਟਾ ਰਹੇਗਾ, ਤਿੰਨ ਮੀਟਰ ਦੀ ਪਲੇਨ ਬਾਟਮ ਰਹੇਗੀ ਔਰ ਢਾਈ ਮੀਟਰ ਦੀ ਸ਼ਰਟ ਰਹੇਗੀ। ਈਜ਼ੀਲੀ ਤੁਹਾਡੇ ਸੂਟ ਜਿਹੜੇ ਨੇ ਆਰਾਮ ਨਾਲ ਬਣ ਜਾਣਗੇ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਏਗੀ ਜੀ। ਚਿਨਾਰ ਬ੍ਰਾਂਡ ਹੈ, ਤੁਹਾਨੂੰ ਦੱਸ ਦਿੱਤਾ ਪਹਿਲਾਂ ਹੀ ਜਿਵੇਂ ਮੈਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ, ਤੇ ਸਾਰੇ ਆਪਣੇ ਫੈਬਰਿਕ ਦੇ ਉੱਪਰ ਸਟੈਂਪ ਰਹੇਗੀ ਜੀ। ਠੀਕ ਹੈ ਜੀ, ਬਿਨਾਂ ਸਟੈਂਪ ਤੋਂ ਤੁਹਾਨੂੰ ਕੋਈ ਵੀ ਫੈਬਰਿਕ ਜਿਹੜਾ ਨਹੀਂ ਦਿੱਤਾ ਜਾਂਦਾ ਜੀ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਵਾਸਤੇ ਸੂਟ ਜਿਹੜੇ ਨੇ ਬੁੱਕ ਤੁਸੀਂ ਕਰ ਸਕਦੇ ਹੋ। ਬਹੁਤ ਹੀ ਪਿਆਰਾ ਫੈਬਰਿਕ ਹੈ। ਬਾਕੀ ਜਿਨ੍ਹਾਂ ਨੂੰ ਪਤਾ ਜੀ ਚਿਨਾਰ ਬ੍ਰਾਂਡ ਬਾਰੇ, ਉਹਨਾਂ ਨੂੰ ਪਤਾ ਹੈ ਕਿ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ ਚਿਨਾਰ ਦਾ ਔਰ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ ਪਹਿਨਣ ਦੇ ਵਿੱਚ। ਅਗਰ ਆਪਾਂ ਗੱਲ ਕਰੀਏ, ਕਿਸੇ ਤਰ੍ਹਾਂ ਦੀ ਕੋਈ ਵੀ ਇਰੀਟੇਸ਼ਨ ਸਾਨੂੰ ਨਹੀਂ ਹੁੰਦੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਕਲਰ ਤੁਸੀਂ ਦੇਖ ਸਕਦੇ ਹੋ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਕੀਤਾ ਗਿਆ। ਇਸ ਤਰੀਕੇ ਨਾਲ ਜਿਵੇਂ ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਵਿੱਚ ਫਲਾਵਰ ਜਿਹੇ ਬਣੇ ਹੋਏ ਨੇ, ਪੱਤੀਆਂ ਬਣੀਆਂ ਹੋਈਆਂ, ਇਸੇ ਤਰੀਕੇ ਨਾਲ ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾ ਸਕਦੇ ਹੋ। ਵਰਕ ਹੋਣਾ ਤੁਹਾਡੇ ਬਾਟਮ ਦੀ ਜਿਹੜੀ ਗ੍ਰੇਸ ਹੈ ਹੋਰ ਜ਼ਿਆਦਾ ਹੋ ਜਾਣੀ ਹੈ ਜੀ, ਸੂਟ ਤੁਹਾਡਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਣਾ। ਲਓ ਜੀ, ਲਾਸਟ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ। ਇਹ ਸੂਟ ਕੋਈ ਵੀ ਜਿਹੜਾ ਜੀ ਛੱਡਣ ਵਾਲਾ ਨਹੀਂ ਹੈਗਾ। ਜੇ ਅੱਜ ਤੁਸੀਂ ਆਹ ਸੂਟ ਮਿਸ ਕਰ ਦਿੱਤੇ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਤੁਹਾਨੂੰ ਇਹ ਦੁਬਾਰਾ ਸੂਟ ਮਿਲਣਗੇ। ਬਹੁਤ ਹੀ ਜ਼ਿਆਦਾ ਪਿਆਰੇ ਸੂਟ ਨੇ ਜੀ। ਪਰਸਨਲੀ ਸਾਨੂੰ ਖੁਦ ਨੂੰ ਇਹ ਵਾਲਾ ਫੈਬਰਿਕ ਔਰ ਇਹ ਵਾਲਾ ਕਲਰ ਕਲਰ ਜਿਹੜੇ ਨੇ ਸਾਨੂੰ ਸਾਰੇ ਤਕਰੀਬਨ ਬਹੁਤ ਜ਼ਿਆਦਾ ਸੋਹਣੇ ਲੱਗੇ ਨੇ, ਕਿਉਂਕਿ ਜਦੋਂ ਵੀ ਆਪਾਂ ਸੂਟ ਲੈ ਕੇ ਆਉਂਦੇ ਹਾਂ, ਕਈ ਵਾਰ ਆਪਾਂ ਸਾਰੇ ਜਣੀਆਂ ਬੈਠ ਕੇ, ਤਿੰਨੋਂ ਭੈਣਾਂ ਬੈਠ ਕੇ ਦੇਖਦੇ ਆ ਵੀ ਕਿਹੜੇ ਕਿਹੜੇ ਕਲਰ ਜ਼ਿਆਦਾ ਸੋਹਣੇ ਨੇ, ਤਾਂ ਕੋਸ਼ਿਸ਼ ਕਰੀਦੀ ਕਿ ਜਿਹੜੇ ਕਲਰ ਖੁਦ ਨੂੰ ਪਸੰਦ ਹੁੰਦੇ ਨੇ ਤੇ ਉਹੀ ਲੈ ਕੇ ਆਈਏ, ਤੇ ਤਕਰੀਬਨ ਜਿਹੜੇ ਲੈ ਕੇ ਵੀ ਆਉਂਦੇ ਸਭ ਨੂੰ ਸੇਮ ਹੀ ਪਸੰਦ ਆਉਂਦੇ ਨੇ। ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਬਹੁਤ ਹੀ ਪਿਆਰਾ ਬਣਿਆ ਹੋਇਆ ਜੀ ਦੁਪੱਟਾ ਔਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਗ੍ਰੇਸ ਆ ਰਹੀ ਹੈ ਜੀ ਦੁਪੱਟੇ ਦੀ। ਜਦੋਂ ਤੁਸੀਂ ਸੂਟ ਦੇ ਉੱਪਰ ਡਿਜ਼ਾਈਨਿੰਗ ਕਰਵਾਓਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣਨਾ। ਲੈਸ਼ਿਸ ਦੇ ਨਾਲ ਅੱਜਕੱਲ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋ ਰਹੀ ਹੈ ਜੀ। ਜਿਵੇਂ ਦਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਕੋਈ ਲੈਸ਼ਿਸ ਦਾ ਤੁਸੀਂ ਕੋਈ ਡਿਜ਼ਾਈਨ ਦੇਖਿਆ, ਤੁਸੀਂ ਸਾਨੂੰ ਆਪਣਾ ਡਿਜ਼ਾਈਨ ਵੀ ਸੈਂਡ ਕਰ ਸਕਦੇ ਹੋ, ਆਪਾਂ ਉਸੇ ਤਰੀਕੇ ਨਾਲ ਤੁਹਾਡਾ ਜਿਹੜਾ ਸੂਟ ਹੈ ਉਹ ਰੈਡੀ ਕਰ ਸਕਦੇ ਹਾਂ। ਤੇ ਲੋ ਜੀ, ਇਹ ਸੀ ਅੱਜ ਵਾਲੀ ਕਲੈਕਸ਼ਨ। ਚਿਨਾਰ ਬ੍ਰਾਂਡ ਦਾ ਤੁਹਾਨੂੰ ਫੈਬਰਿਕ ਦਿਖਾਇਆ ਸਾਰਾ। ਤਿੰਨ ਮੀਟਰ ਦੀ ਬਾਟਮ ਰਹੇਗੀ, ਢਾਈ ਮੀਟਰ ਦੀ ਸ਼ਰਟ ਰਹੇਗੀ ਔਰ ਢਾਈ ਮੀਟਰ ਦਾ ਹੀ ਦੁਪੱਟਾ ਰਹੇਗਾ। ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ ਵੇਟ ਹੈ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਇਰੀਟੇਸ਼ਨ ਜਿਹੜੀ ਨਹੀਂ ਹੋਏਗੀ।
ਸਕਰੀਨ ਉੱਪਰ WhatsApp number show ਹੋ ਰਿਹਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਸਮਝ ਆਈ, ਤੁਸੀਂ ਸਾਨੂੰ ਵੌਇਸ ਮੈਸੇਜ ਕਰਕੇ ਸਾਡੇ ਤੋਂ ਜਿਹੜੀ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਵੀ ਤੁਸੀਂ ਅਗਰ ਸਾਡੇ ਤੋਂ ਕੋਈ ਹੈਂਡਵਰਕ, ਥ੍ਰੈਡ ਵਰਕ ਕੋਈ ਵੀ ਪੀਸ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਕਿਸੇ ਵੀ ਤੁਹਾਨੂੰ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਹੈ, ਇੰਸਟਾਗ੍ਰਾਮ ਤੋਂ ਤੁਸੀਂ ਕੋਈ ਡਿਜ਼ਾਈਨ ਦੇਖਿਆ, ਤੁਸੀਂ ਸਾਨੂੰ ਉਹ ਡਿਜ਼ਾਈਨ ਸੈਂਡ ਕਰ ਸਕਦੇ ਹੋ। ਆਪਾਂ ਸੇਮ ਤੁਹਾਨੂੰ ਉਹੀ ਡਿਜ਼ਾਈਨ ਤੁਹਾਡੀ ਪਸੰਦ ਦੇ ਅਕੋਰਡਿੰਗ ਤੁਹਾਡਾ ਫੈਬਰਿਕ ਲੱਗੇਗਾ ਜੀ, ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ ਤਾਂ। ਅਗਰ ਨਹੀਂ ਰੱਖਦੇ, ਆਪਾਂ ਤੁਹਾਨੂੰ ਫੈਬਰਿਕ ਸੁਜੈਸਟ ਕਰਾਂਗੇ ਕਿ ਕਿਹੜੇ ਕਿਹੜੇ ਫੈਬਰਿਕ ਤੇ ਕਿਹੜਾ ਕਿਹੜਾ ਸੂਟ ਜਿਹੜਾ ਡਿਜ਼ਾਈਨ ਜਿਹੜਾ ਵਧੀਆ ਲੱਗਦਾ। ਅਗਰ ਪਾਰਟੀ ਵੇਅਰ ਬਣਾਉਣਾ ਚਾਹੁੰਦੇ, ਤੁਹਾਨੂੰ ਉਹ ਫੈਬਰਿਕ ਦੱਸਾਂਗੇ। ਅਗਰ ਤੁਸੀਂ ਇਹ ਡੇਲੀ ਵੇਅਰ ਵਾਸਤੇ ਬਣਾਉਣਾ ਚਾਹੁੰਦੇ, ਤੁਹਾਨੂੰ ਉਹ ਫੈਬਰਿਕ ਸੁਜੈਸਟ ਕਰਾਂਗੇ। ਅਗਰ ਤੁਸੀਂ ਨਾਰਮਲ ਛੋਟੇ-ਮੋਟੇ ਫੰਕਸ਼ਨ ਵਾਸਤੇ ਬਣਾਉਣਾ ਚਾਹੁੰਦੇ, ਤੁਹਾਨੂੰ ਉਹ ਫੈਬਰਿਕ ਬਾਰੇ ਦੱਸਾਂਗੇ। ਠੀਕ ਹੈ ਜੀ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।